ਹਾਂਜੀ, Grewal poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਪਿਓਰ ਬਰੀਡ ਦੇਸੀ ਚੂਚਾ ਦੇਖ ਸਕਦੇ ਹੋ ਤੁਸੀਂ, ਤੇ ਲੋੜ ਅਨੁਸਾਰ ਜਿੰਨੀ ਵੀ ਲੋੜ ਹੈ ਤੁਹਾਨੂੰ ਮਿਲ ਜੂਗਾ। ਪੂਰਾ ਉਡਾਰੀਆਂ ਮਾਰਦਾ ਹੈ, ਏ ਗ੍ਰੇਡ ਬਰੀਡ ਹੈ, ਪਿਓਰ ਆਰ ਆਈ ਆਰ ਤੇ ਬਲੈਕ ਆਸਟਰੋਲੋਪ। ਜਿੰਨਾ ਵੀ ਤੁਹਾਨੂੰ ਚਿਕਸ ਚਾਹੀਦਾ ਉਹ ਸਾਡੇ ਕੋਲੋਂ ਤੁਹਾਨੂੰ ਮਿਲ ਜੂਗਾ ਜੀ। ਇਹ ਵੱਡੇ ਆਂਡੇ ਤੋਂ ਤਿਆਰ ਚੂਚਾ ਹੈਗਾ ਤੇ ਪਿਓਰ ਆਰਗੈਨਿਕ ਆਂਡਿਆਂ ਤੋਂ ਤਿਆਰ ਇਹ ਵੀ ਹੈ ਨਾਲ। ਬਹੁਤ ਹੀ ਵਧੀਆ ਚੂਚਾ ਤੇ ਜਿੰਨੀ ਵੀ ਲੋੜ ਹੈ ਸਾਰੀ ਵੈਕਸੀਨ ਅਸੀਂ ਕਰਕੇ ਮਿਲੂਗੀ ਤੇ ਪਹਿਲੇ ਦਿਨ ਵਾਲੀ ਵੈਕਸੀਨ ਵੀ ਏ ਗ੍ਰੇਡ ਹੁੰਦੀ ਹੈ, ਸਭ ਤੋਂ ਵਧੀਆ ਵੈਕਸੀਨ ਹੈ ਜਿਹੜੀ। ਤੇ ਦੂਜਾ ਇਹਦਾ ਇਹ ਹੈ ਵੀ ਅਸੀਂ ਇਹਨੂੰ ਇਸ ਤਰ੍ਹਾਂ ਇਹਦਾ ਪਾਲਣ ਪੋਸ਼ਣ ਹੁੰਦਾ ਹੈ ਵੀ ਕਦੇ ਵੀ ਸਾਡਾ ਚੂਚਾ ਮਰੂਗਾ ਨਹੀਂ। ਠੀਕ ਹੈ ਜੀ, ਬਹੁਤ ਹੀ ਵਧੀਆ, ਲਾਪਰਵਾਹੀ ਤੋਂ ਬਗੈਰ ਨਹੀਂ ਮਰੂਗਾ। ਲਾਪਰਵਾਹੀ ਕੋਈ ਹੋ ਗਈ ਉਹ ਅਲੱਗ ਗੱਲ ਹੈ, ਪਰ ਉਹ ਅਸੀਂ ਟ੍ਰੇਨਿੰਗ 'ਚ ਤੁਹਾਨੂੰ ਸਮਝਾ ਵੀ ਦੇਵਾਂਗੇ। ਕੋਈ ਲੋੜ ਹੈ ਜਿਹੜੀ ਟ੍ਰੇਨਿੰਗ ਫ੍ਰੀ ਦੇਣੀ ਹੈ ਜਿਹੜੀ ਤੁਹਾਨੂੰ, ਠੀਕ ਹੈ ਜੀ, ਉਹਦੇ ਵਿੱਚ ਸਾਰਾ ਦੱਸ ਦਿੰਨੇ ਆ। ਦੇਖੋ, ਠੀਕ ਹੈ ਨਾ, ਏ ਗ੍ਰੇਡ ਹੈ ਇਹ। ਤੇ ਬਾਕੀ ਜਿੰਨੀ ਵੀ ਲੋੜ ਹੈ, ਕੋਈ ਵੀ ਤੁਹਾਨੂੰ ਬਰੀਡ ਚਾਹੀਦੀ ਹੈ ਉਹ ਮਿਲ ਜੂਗੀ ਜੀ। ਆਰ ਆਈ ਆਰ ਬਲੈਕ ਐਸਟਰੋਲੋਪ ਕੜਕਨਾਥ, ਜਾਂ ਤੁਹਾਨੂੰ ਚਾਹੀਦੀ ਹੋਵੇ ਡੀ ਪੀ ਕ੍ਰੋਸ ਜਾਂ ਕਲੈਲਰ ਜਾਂ ਡਬਲ ਐਸ ਜੀ, ਜਿਹੜਾ ਵੀ ਚਾਹੀਦਾ ਉਹ ਮਿਲ ਜੂਗਾ ਸਾਡੇ ਕੋਲੋਂ। ਬਹੁਤ ਹੀ ਵਧੀਆ ਪਿਆਰੀ ਨਸਲ ਹੈ ਇਹ, ਠੀਕ ਹੈ। ਆ ਪਿਓਰ ਆਰ ਆਈ ਆਰ ਦੀ ਨਿਸ਼ਾਨੀ ਹੈ ਵੀ ਕਦੇ ਇਹਦਾ ਚੂਚਾ ਮਰੂਗਾ ਨਹੀਂ ਤੇ ਐਕਟਿਵ ਹੋਊਗਾ ਤੇ ਤੰਦਰੁਸਤ, ਕਹਿਣ ਤੋਂ ਭਾਵ, ਠੀਕ ਹੈ ਨਾ। ਇਹ ਇਹਦੀਆਂ ਵੱਡੀਆਂ ਗੱਲਾਂ ਨੇ। ਟ੍ਰੇਨਿੰਗ ਜਿਹੜੀ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਦੇ ਰਹੇ ਨੇ ਵੀਡੀਓ ਦੇ ਵਿੱਚ ਵੀ ਫ੍ਰੀ ਟ੍ਰੇਨਿੰਗ ਦੇਵਾਂਗੇ ਜਿਨ੍ਹਾਂ ਦੀ ਬੁਕਿੰਗ ਹੋਈ ਹੋਈ ਹੈ ਸਾਡੇ ਕੋਲ, ਉਹਨਾਂ ਵੀਰਾਂ ਨੂੰ, ਠੀਕ ਹੈ ਜੀ। ਤੇ ਨਾਲੇ ਉਹ ਚੂਚਾ ਲੈ ਜਾਂਦੇ ਨੇ, ਨਾਲੇ ਟ੍ਰੇਨਿੰਗ ਲੈ ਜਾਣਗੇ, ਸਾਰਾ ਕੰਮ ਵੀ ਹੋ ਜਾਂਦਾ। ਗਾਗਰ 'ਚ ਸਾਗਰ ਭਰ ਦਿੰਦੇ ਹਾਂ ਆਪਾਂ, ਜਿਵੇਂ ਕਹਿਣ ਸਿਆਣਿਆਂ ਦੀ ਕਹਾਵਤ ਹੈ, ਠੀਕ ਹੈ ਜੀ। ਦੂਜੀ ਗੱਲ ਇੱਕ ਮੈਂ ਹੋਰ ਕਹਿਣੀ ਚਾਹੁੰਦਾ ਵੀ ਜਿਵੇਂ ਆਪਾਂ ਕਹਿੰਦੇ ਹੁੰਦੇ ਨਾ ਔਲੇ ਦਾ ਖਾਧਾ ਤੇ ਸਿਆਣਿਆਂ ਦੀ ਕਹੀ ਗੱਲ ਦਾ ਬਾਅਦ ਦੇ ਵਿੱਚ ਸਵਾਦ ਨਿਕਲਦਾ ਹੈ। ਜਿਵੇਂ ਹੁਣ ਤੁਹਾਨੂੰ ਮੈਂ ਦੱਸਦਾ ਵੀ ਸਾਡਾ ਜਿਹੜਾ ਚਿਕਸ ਹੈ ਇਹ ਵੱਡੇ ਆਂਡੇ ਵਾਲਾ ਅੱਧਾ ਚਿਕਸ ਤੇ ਵਧੀਆ breed, A grade pure breed ਤੁਹਾਨੂੰ ਦੱਸਦੇ ਹਾਂ। ਹੁਣ ਕਈ ਥਾਵਾਂ ਤੇ ਕੀ ਹੁੰਦਾ ਹੈ, ਨਾਲ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਕਈ ਵੀਰ ਲਾਲਚ ਕਰ ਲੈਂਦੇ ਨੇ ਵੀ ਸਾਨੂੰ ਕਾਫੀ, ਕੋਈ ਟੋਕਰਿਆਂ ਵਾਲੇ ਤੋਂ ਲੈ ਲੈਂਦਾ ਕੋਈ, ਜਾਂ ਕਹਿ ਦਿੰਦਾ ਸਾਨੂੰ ਜੀ ਇਸ ਤਰ੍ਹਾਂ ਚਿਕਸ ਮਿਲ ਗਿਆ ਵੀ ਸਾਨੂੰ ਤਾਂ ਬਹੁਤ ਸਸਤਾ ਮਿਲ ਗਿਆ। ਉਹ ਉਹ ਫਿਰ ਬਾਅਦ 'ਚ ਸਵਾਦ ਨਿਕਲਦਾ ਉਸ ਗੱਲ ਦਾ। ਰਾਤ ਮੈਂ ਬਾਕੀ ਆਪਾਂ ਕਰਦੇ ਹਾਂ ਗੱਲਾਂ ਬਾਤਾਂ।
ਹਾਂਜੀ, ਆਪਾਂ ਕਰੀਏ ਸ਼ੁਰੂ ਗੱਲਬਾਤ ਦੁਬਾਰਾ। ਤੇ ਦੇਖ ਸਕਦੇ ਹੋ ਚਿਕਸ, ਠੀਕ ਹੈ, ਆਪਣੇ ਆਪ ਹੀ ਮਾਰਦਾ ਇਹਨਾਂ ਉਡਾਰੀਆਂ। ਦੇਖੋ, ਵਧੀਆ ਬਰੀਡ ਹੈ। ਤੇ ਇੱਥੇ ਹੁਣ ਆਪਾਂ ਨੇ ਗੱਲਾਂ ਬਾਤਾਂ ਇਹ ਹੈ ਵੀ ਕਈ ਵੀਰ ਕਹਿੰਦੇ ਨੇ ਵੀ ਇਹ ਕਿੰਨੇ ਮਹੀਨਿਆਂ 'ਚ ਆਂਡੇ ਦੇਣ ਲੱਗ ਜੂ, ਫੋਨ ਤੇ ਗੱਲਬਾਤ ਕਰਦੇ ਨੇ। ਬਾਕੀ ਮੈਂ ਇੱਕ ਗੱਲ ਕਹਿਣਾ, ਟ੍ਰੇਨਿੰਗ 'ਚ ਤਾਂ ਤੁਹਾਨੂੰ ਸਾਰਾ ਕੁਝ ਅਸੀਂ ਦੱਸ ਹੀ ਦੇਣਾ ਜੀ। ਚਲੋ ਬਾਕੀ ਅੱਜ ਵੀਡੀਓ 'ਚ ਕੁਛ ਤੁਹਾਨੂੰ ਕੁਛ ਥੋੜਾ ਬਹੁਤਾ ਦੱਸ ਦਿੰਨੇ ਆ ਅਸੀਂ ਬਈ ਜਿਹੜੀ ਸਾਡੀ ਬਰੀਡ ਹੈ ਇਹ ਪਿਓਰ ਬਰੀਡ ਦਾ ਭਾਵ ਇਹ ਹੁੰਦਾ ਹੈ ਵੀ ਉਹਦੇ 'ਚ ਕੋਈ ਵੀ ਮਤਲਬ ਇਹ ਨਹੀਂ ਹੋਊਗਾ ਵੀ ਕੋਈ ਕ੍ਰਾਸ ਬਰੀਡ ਦੇਵਾਂਗੇ ਜਾਂ ਕੋਈ ਵੀ ਇਸ ਤਰ੍ਹਾਂ ਹੋਊਗਾ, ਪਿਓਰ ਬਰੀਡ ਮਿਲੂਗੀ ਤੁਹਾਨੂੰ, ਠੀਕ ਹੈ ਜੀ। ਤੇ ਜਿਹੜਾ ਪਿਓਰ ਬਰੀਡ ਦਾ ਅਲੱਗ ਹੀ ਫਰਕ ਹੋਊਗਾ, ਜਿਹੜੇ ਉਹਨੇ ਆਂਡੇ ਦੇਣੇ ਨੇ ਉਹਨਾਂ ਦਾ ਟੇਸਟ ਦਾ ਵੀ ਫਰਕ ਹੋਊਗਾ ਤੇ ਕਈ ਗੱਲਾਂ ਨੇ ਇਹਦੇ ਵਿੱਚ। ਪਰ ਆਂਡੇ ਦੇਣ ਕਦੋਂ ਲੱਗਣਾ ਇਹ ਦੱਸ ਦਈਏ ਤੁਹਾਨੂੰ। ਆਂਡੇ ਇਹ ਸਾਢੇ ਚਾਰ ਮਹੀਨੇ ਬਾਅਦ, ਪਰ ਲੱਗ ਤਾਂ ਪਹਿਲਾਂ ਹੀ ਜਾਂਦੀ ਹੈ। ਸਾਡੀ ਜਿਹੜੀ ਬਰੀਡ ਦੀ ਮੁਰਗੀ ਹੋਊਗੀ ਪਹਿਲਾਂ ਵੀ ਆਂਡਾ ਦੇਣ ਲੱਗ ਜਾਂਦੀ ਹੈ, ਪਰ ਮੈਂ ਚਲੋ ਤੁਹਾਨੂੰ ਫੇਰ ਵੀ ਕਹਿਣਾ ਵੀ ਸਾਢੇ ਚਾਰ ਮਹੀਨੇ ਦੇ ਵਿੱਚ ਇਹ ਆਂਡੇ ਦੇਣ ਲੱਗ ਜਾਣਾ ਇਹਨੇ, ਠੀਕ ਹੈ ਨਾ। ਸਾਢੇ ਚਾਰ ਮਹੀਨੇ ਤੋਂ ਬਾਅਦ ਬਸ ਦਸ ਦਿਨਾਂ ਬਾਅਦ ਹੀ ਇਹ ਪੀਕ ਤੇ ਆ ਜਾਂਦੀ ਹੈ ਲਗਭਗ। ਵੈਸੇ ਤਾਂ ਇਹ ਸੌ ਦਿਨ 'ਚ ਹੀ ਲੱਗ ਜਾਂਦੀ ਹੈ, ਜੇ ਤੁਸੀਂ ਸਾਡੇ ਮੁਤਾਬਕ ਇਹਨੂੰ ਖੁਰਾਕ ਵਗੈਰਾ ਦਿਓਗੇ ਸੌ ਦਿਨ ਦੇ ਵਿੱਚ ਇਹ ਆਂਡੇ ਦੇਣ ਲੱਗ ਜੂਗੀ ਤੇ ਸਾਢੇ ਚਾਰ ਮਹੀਨੇ 'ਚ ਪੂਰਾ ਪੀਕ ਤੇ ਹੀ ਆ ਜਾਂਦੇ ਨੇ। ਤੇ ਕਈ ਵੀਰ ਮੈਨੂੰ ਫੋਨ ਕਰਦੇ ਹੁੰਦੇ ਨੇ ਵੀ ਸਾਡੀਆਂ ਮੁਰਗੀਆਂ ਆਂਡੇ ਨਹੀਂ ਦੇਣ ਲੱਗੀਆਂ ਜੀ, ਇਹ ਤਾਂ ਸੱਤ ਮਹੀਨੇ ਦੀਆਂ, ਕੋਈ ਅੱਠ ਮਹੀਨੇ ਦੀਆਂ। ਉਹ ਇਹੀ ਫਰਕ ਹੈ ਜਿਨ੍ਹਾਂ ਨੂੰ ਪਿਓਰ ਬਰੀਡ ਨਹੀਂ ਮਿਲਦੀ, ਠੀਕ ਹੈ ਨਾ। ਇਹ ਗੱਲ ਦਾ ਬਹੁਤ ਫਰਕ ਹੈ ਕਹਿ, ਪਰ ਬਾਅਦ ਦੇ ਵਿੱਚ ਪਤਾ ਲੱਗਦਾ। ਪਰ ਮੇਰਾ ਵਾਅਦਾ ਵੀ ਪਿਓਰ ਬਰੀਡ ਤੰਦਰੁਸਤ ਚੂਚਾ ਤੁਹਾਨੂੰ ਅਸੀਂ ਦੇਣਾ ਹੈ। ਆਂਡਿਆਂ ਦੀ ਇਹਨਾਂ ਦੀ ਸਭ ਤੋਂ ਵੱਧ ਆਂਡੇ ਦੇਣ ਵਾਲੀ ਬਰੀਡ ਹੈ। ਜਿੰਨੀ ਵੀ ਕੁਆਂਟਿਟੀ ਦੇ ਵਿੱਚ ਤੁਹਾਨੂੰ ਚਾਹੀਦਾ ਚਿਕਸ ਉਹ ਤੁਹਾਨੂੰ ਮਿਲ ਜੂਗਾ। ਇੱਕ ਦਿਨ ਤੋਂ ਲੈ ਕੇ ਇੱਕ ਮਹੀਨੇ ਤੱਕ ਦਾ ਚਿਕਸ ਦੇਵਾਂਗੇ। ਪਰ ਮੇਰੀ ਬੇਨਤੀ ਹੈ ਵੀ ਕਦੇ ਵੀ ਕਾਹਲੀ ਨਹੀਂ ਕਰਨੀ, ਜਿਵੇਂ ਤੁਹਾਨੂੰ ਡੇਟ ਦਿੱਤੀ ਜਾਊਗੀ। ਤੇ ਨਾਲ ਮੈਂ ਇਹ ਵੀ ਦੇਖਦਾ ਹੁੰਦਾ ਬਈ ਗਰਮੀ ਦੇ ਵਿੱਚ ਚੂਚਾ ਮਤਲਬ ਆਂਡੇ ਨਾ ਅੱਗੇ ਜਾ ਕੇ ਮੁਰਗੀ ਦੇਣ ਲੱਗੇ। ਤੁਹਾਡਾ ਚਿਕ ਜਿਹੜਾ ਹੈਗਾ ਜਦੋਂ ਸਿਆਲ ਦੀ ਸ਼ੁਰੂਆਤ ਹੁੰਦੀ ਹੈ ਉਦੋਂ ਮੁਰਗੀਆਂ ਆਂਡੇ ਦੇਣ ਲੱਗਣ, ਉਸ ਹਿਸਾਬ ਨਾਲ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਤੁਹਾਨੂੰ ਆਂਡੇ ਆਹ ਚਿਕਸ ਦੇ ਦਈਏ, ਚੂਚਾ ਦੇ ਦਈਏ ਅਸੀਂ, ਠੀਕ ਹੈ ਜੀ। ਮੇ ਮੈਨੂੰ ਖੁਸ਼ੀ ਹੈ ਵੀ ਬਹੁਤ ਹੀ ਜ਼ਿਆਦਾ ਮੇਰੇ ਤੇ ਵਿਸ਼ਵਾਸ ਕਰਦੇ ਨੇ ਵੀਰ ਭੈਣਾਂ, ਵੀਰ ਬਜ਼ੁਰਗ। ਉਹ ਕਹਿੰਦੇ ਨੇ ਵੀ ਤੁਸੀਂ ਆਪਣੇ ਹਿਸਾਬ ਨਾਲ ਸਾਨੂੰ ਡੇਟ ਦਿਓ, ਸਾਡੀ ਬੁਕਿੰਗ ਕਰ ਲਓ।
ਠੀਕ ਹੈ ਜੀ। ਤੇ ਆਪਾਂ ਆਪ ਬਹੁਤ ਹੀ ਧੰਨਵਾਦ ਕਰਦਾ ਮੈਂ ਤੁਹਾਡਾ ਸਾਰਿਆਂ ਦਾ, ਤੇ ਨਾਲ ਇੱਕ ਬੇਨਤੀ ਹੈ ਵੀ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਗਰੇਵਾਲ ਸੰਗਰੂਰ ਵਾਲੇ ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲਿਓ ਜੀ, ਤੇ ਗਰੇਵਾਲ ਸੰਗਰੂਰ ਵਾਲੇ ਇੰਸਟਾ ਦਾ ਪੇਜ ਆਪਣਾ, ਨਹੀਂ, Grewal Poultry king ਇੰਸਟਾ ਦਾ ਪੇਜ ਆ, ਉਹਨੂੰ ਵੀ ਫੋਲੋ ਕਰ ਲਿਓ। ਠੀਕ ਹੈ ਜੀ। ਤੇ ਕਮੈਂਟ ਕਰ ਦਿਆ ਕਰੋ, ਲਾਈਕ ਸ਼ੇਅਰ ਕਰਿਆ ਕਰੋ ਜੀ, ਸ਼ੇਅਰ ਜ਼ਰੂਰ ਪੋਸਟ ਨੂੰ ਕਰ ਦਿਆ ਕਰੋ, ਲੋੜਵੰਦ ਜਿਹੜੇ ਵੀਰਾਂ ਨੇ ਚੂਚਾ ਲੈਣਾ ਹੈ ਉਹਨਾਂ ਤੱਕ ਇਹ ਸੱਚੀ ਜਾਣਕਾਰੀ ਆਪਣੀ ਪਹੁੰਚ ਸਕੇ। ਠੀਕ ਹੈ ਨਾ। ਮੈਂ ਦਿਖਾ ਰਿਹਾ ਵੀ ਚੂਚਾ ਦੇਖੋ ਕਿੰਨਾ ਐਕਟਿਵ ਹੈ, ਦੇਖ ਸਕਦੇ ਹੋ। ਠੀਕ ਹੈ ਜੀ। ਬੁਕਿੰਗਾਂ ਦੇਈ ਵੀ ਜਾ ਰਹੇ ਹਾਂ, ਜਿਨ੍ਹਾਂ ਦੀਆਂ ਸਾਡੇ ਤੇ ਛੱਡੀਆਂ ਹੋਈਆਂ ਨੇ ਉਹ ਅਸੀਂ ਆਪਣੇ ਹਿਸਾਬ ਨਾਲ ਚੂਚਾ ਦੇਣਾ ਹੈ। ਬਹੁਤ ਹੀ ਸ਼ਾਨਦਾਰ ਇਹ ਪਾਲਣ ਪੋਸ਼ਣ ਇਹਨਾਂ ਦਾ ਹੁੰਦਾ। ਜਿਹੜੇ ਵੱਡੇ ਚੂਚਾ ਵੀ ਜਿਨ੍ਹਾਂ ਨੇ ਲੈਣਾ ਹੁੰਦਾ ਨਾ, ਇੱਕ ਮਹੀਨੇ ਦਾ ਚੂਚਾ ਜਿਨ੍ਹਾਂ ਨੇ ਖਰੀਦਣਾ ਹੁੰਦਾ, ਉਹਨਾਂ ਨੂੰ ਬਹੁਤ ਹੀ ਸ਼ਾਨਦਾਰ ਢੰਗ ਨਾਲ ਚੂਚਾ ਪਾਲ ਕੇ ਦਿੰਦੇ ਹਾਂ ਆਪਾਂ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਬਹੁਤ ਵਧੀਆ ਬਰੀਡ ਮਿਲੂਗੀ ਸਾਰੇ ਵੀਰਾਂ ਨੂੰ। ਤੇ ਸਾਢੇ ਚਾਰ ਮਹੀਨੇ ਦੇ ਆਂਡੇ ਦੇਣ ਲੱਗ ਜਾਂਦੇ ਨੇ ਆਪਣੇ ਇਹ ਚੂਚੇ। ਬਹੁਤ ਜਾਣੀ ਇਹ ਹੈ ਵੀ ਐਗ ਪ੍ਰੋਡਕਸ਼ਨ ਬਹੁਤ ਹੀ ਜ਼ਿਆਦਾ ਹੈ ਇਹਨਾਂ ਦੀ ਬਰੀਡ ਜਿਹੜੀ ਅਸੀਂ ਦੇਵਾਂਗੇ ਤੁਹਾਨੂੰ। ਭਾਵੇਂ ਤੁਸੀਂ ਜਿਹੜੀ ਵੀ ਸਾਡੇ ਤੋਂ ਬਰੀਡ ਲਵੋਗੇ, ਪਿਓਰ ਬਰੀਡ ਹੀ ਦੇਵਾਂਗੇ ਤੁਹਾਨੂੰ। ਇੱਕ ਮੈਂ ਕਦੇ ਵੀ ਕਿਸੇ ਨੂੰ ਗੁੰਮਰਾਹ ਨਹੀਂ ਕਰਦਾ ਬਈ ਤੁਸੀਂ ਮਤਲਬ ਇੱਦਾਂ ਕਰੋ, ਇੱਦਾਂ ਕਰੋ, ਆਪਾਂ ਜਾਣਕਾਰੀ ਸਹੀ ਦੇ ਦਿੰਦੇ ਹਾਂ, ਅੱਗੇ ਅਗਲੇ ਦੀ ਮਰਜ਼ੀ ਹੈ। ਠੀਕ ਹੈ। ਇੱਕ ਵੀਰ ਦਾ ਰਾਤ ਖੰਨੇ ਤੋਂ ਫੋਨ ਆਇਆ ਸੀ, ਉਹਨਾਂ ਨੇ ਚੂਚਾ, ਚਲੋ ਆਪਾਂ ਨਹੀਂ ਨਾਂ ਲੈਂਦੇ, ਕਿਸੇ ਹੈਚਰੀ ਤੋਂ ਲਿਆ ਤੇ ਚਾਰ ਸੌ ਪੰਜ ਸੌ ਚੂਚਾ ਸੀਗਾ ਜੀ ਉਹਨਾਂ ਦਾ, ਸੌ ਕਹਿੰਦੇ ਮਰ ਗਿਆ ਤੇ ਹਲ ਚਾਰ ਸੌ ਹੈ। ਰਾਤ ਉਹਨਾਂ ਨੂੰ ਦਵਾਈ ਦੱਸੀ ਤੇ ਰਾਤ ਰਾਤ ਦੇ ਵਿੱਚ ਹੀ, ਨਾਲੇ ਉਹ ਦਵਾਈ ਉਹਨਾਂ ਦੇ ਘਰ 'ਚ ਹੀ ਪਈ ਸੀਗੀ, ਇਹ ਨਹੀਂ ਸੀ ਵੀ ਰਾਤ ਨੂੰ ਭੱਜਣਾ ਪੈ ਗਿਆ, ਤੇ ਉਹਨਾਂ ਨੇ ਦਿੱਤੀ। ਸਵੇਰੇ ਫੋਨ ਆਇਆ ਵੀ ਕੋਈ ਵੀ ਚੂਚਾ ਸਵੇਰੇ ਮਰਿਆ ਨਹੀਂ ਜੀ, ਬਹੁਤ ਫਰਕ ਪੈ ਗਿਆ, ਤੇ ਉਹਨਾਂ ਨੂੰ ਲਗਾਤਾਰ ਦੱਸਤਾ ਵੀ ਦਵਾਈ ਵਰਤੋ, ਠੀਕ ਹੋ ਜਾਣਗੇ। ਠੀਕ ਹੈ। ਪਰ ਮੈਂ ਇੱਕ ਗੱਲ ਇਹ ਕਹਿਣਾ ਵੀ ਇਸ ਤਰ੍ਹਾਂ ਦੀ ਨੌਬਤ ਨਾ ਹੀ ਆਵੇ ਜੀ ਤੁਹਾਨੂੰ। ਤੁਸੀਂ ਪਹਿਲਾਂ ਹੀ ਵਧੀਆ ਤਰੀਕੇ ਚੂਚਾ ਜਿੱਥੋਂ ਤੁਹਾਨੂੰ ਲੱਗਦਾ ਹੈ, ਠੀਕ ਹੈ ਨਾ, ਕਿਉਂਕਿ ਮੈਂ ਤਾਂ ਆਪਦੇ ਆਪ ਨੂੰ ਵਧੀਆ ਕਹੂੰਗਾ ਹੀ, ਪਰ ਮੇਰੀ ਇੱਕ ਆਦਤ ਇਹ ਹੈ ਵੀ ਮੈਂ ਝੂਠ ਨਹੀਂ ਬੋਲੂੰਗਾ ਕਦੇ ਵੀ ਜ਼ਿੰਦਗੀ ਦੇ ਵਿੱਚ। ਠੀਕ ਹੈ ਜੀ। ਤੇ ਹਾਂ, ਭੁੱਲ ਲੱਗ ਸਕਦੀ ਹੈ, ਉਹ ਅਲੱਗ ਗੱਲ ਹੈ। ਇਸੇ ਕਰਕੇ ਮੇਰਾ ਨੋਟ ਕਰਿਆ ਹੁੰਦਾ ਸਾਰਾ ਰੇਟ ਵਗੈਰਾ, ਜਦੋਂ ਕੋਈ ਵੀਰ ਫੋਨ ਕਰਦਾ ਉਹਦਾ ਆਪਾਂ ਲਿਖਦੇ ਹਾਂ, ਬੁਕਿੰਗ ਹੁੰਦੀ ਹੈ, ਰੇਟ ਲਿਖਿਆ ਜਾਂਦਾ। ਠੀਕ ਹੈ ਜੀ। ਤੇ ਦੂਜੀ ਗੱਲ ਵੀਰ ਬਣ ਕੇ ਫੋਨ 'ਤੇ ਨਾ ਤੁਸੀਂ ਮੈਂ ਟਾਈਮ ਜ਼ਿਆਦਾ ਨਾ ਲਿਆ ਕਰੋ, ਕਿਉਂਕਿ ਵੀਡੀਓ ਦੇ ਵਿੱਚ ਮੇਰਾ ਸਾਰਾ ਹੁਣ ਮੈਂ ਤੁਹਾਨੂੰ ਦੱਸ ਦਿੰਦਾ ਹੁੰਦਾ, ਤੇ ਫੋਨ 'ਤੇ ਫਿਰ ਤੁਸੀਂ ਦੁਬਾਰਾ ਉਹੀ ਗੱਲਾਂ ਰਿਪੀਟ ਕਰਨੀਆਂ ਬਹੁਤ ਔਖਾ ਹੈ। ਤੁਸੀਂ ਬੁਕਿੰਗ ਕਰਵਾਓ ਤੇ ਤੁਸੀਂ ਤੰ ਤੰਦਰੁਸਤ ਤੇ ਪਿਓਰ ਬਰੀਡ ਵੱਧ ਆਂਡੇ ਦੇਣ ਵਾਲੇ ਚੂਚੇ ਖਰੀਦੋ, ਬਸ ਇੰਨਾ ਕੁ ਕੰਮ ਹੈ। ਅਤੇ ਕੋਈ ਵੀ ਲੋੜ ਹੋਊ ਆਪਾਂ ਖੜਾਂਗੇ ਤੁਹਾਡੇ ਨਾਲ, ਇਹ ਫਿ- ਫਿਕਰ ਨਾ ਕਰੋ। ਕੋਈ ਵੀ ਤੁਹਾਨੂੰ ਭਾਵੇਂ ਅੱਧੀ ਰਾਤੋਂ ਆਵਾਜ਼ ਮਾਰੋਗੇ, ਤੁਹਾਡੇ ਨਾਲ ਹਾਜ਼ਰ ਹਾਂ। ਠੀਕ ਹੈ ਜੀ। ਹੁਣ ਸਾ ਮੇਰਾ ਕੀ ਹੈ, ਕ- ਜਦੋਂ ਚੂਚਾ ਮਤਲਬ ਹੈਚਰੀ ਚੋਂ ਨਿਕਲਦਾ ਆ, ਮਤਲਬ ਆਪਾਂ ਉਹਨੂੰ ਬਰੂਡਿੰਗ ਲਈ ਪਾ ਲੈਂਦੇ ਹਾਂ, ਤਾਂ ਸਭ ਤੋਂ ਪਹਿਲਾਂ ਤਾਂ ਉਹਨੂੰ ਗੁੜ ਵਾਲਾ ਪਾਣੀ ਦੇਣਾ। ਜਦੋਂ ਚੂਚਾ ਇੱਕ ਦਿਨ ਦਾ ਹੁੰਦਾ, ਗੁੜ ਵਾਲਾ ਪਾਣੀ ਉਹਨੂੰ ਦੇ ਕੇ ਵਿੱਚ ਉਹਦੇ ਮਿੱਠਾ ਸੋਡਾ ਪਾ ਕੇ ਗੁੜ ਵਾਲਾ ਪਾਣੀ ਪਿਲਾਉਂਦੇ ਹਾਂ। ਉਸ ਤੋਂ ਬਾਅਦ ਫੇਰ ਉਹਨੂੰ ਮਤਲਬ ਕਰਦੇ ਹਾਂ, ਤੀਜੇ ਦਿਨ ਉਹਨੂੰ ਐਂਟੀਬਾਇਓਟਿਕ ਦੇ ਦੇਣੀ ਹੈ ਅਸੀਂ, ਠੀਕ ਹੈ ਨਾ। ਐਂਟੀਬਾਇਓਟਿਕ ਲਾ ਦੇਣੀ ਹੈ ਅਤੇ ਐਕਟਿਵ ਕਰ ਦੇਣਾ, ਫਿਰ ਮਲਟੀ ਵਿਟਾਮਿਨ, ਕੈਲਸ਼ੀਅਮ ਵਗੈਰਾ ਦੇਣੀ ਹੈ। ਅਤੇ ਇਹ ਹੈ ਵੀ ਦਸ ਦਿਨ ਦੇ ਵਿੱਚ ਚੂਚੇ ਨੂੰ ਪੂਰਾ ਐਕਟਿਵ ਕਰ ਦੇਣਾ ਅਸੀਂ, ਦਸ ਤੋਂ ਪੰਦਰਾਂ ਦਿਨਾਂ 'ਚ, ਠੀਕ ਹੈ। ਪੂਰੀ ਉਹਦੀ ਜਿਹੜੀ ਡੋਜ਼ ਹੁੰਦੀ ਹੈ ਸਾਰੀ ਲੱਗ ਚੁੱਕੀ ਹੁੰਦੀ ਹੈ ਅਤੇ ਵੀਹ ਦਿਨ ਦੇ ਵਿੱਚ ਸਾਰੀ ਵੈਕਸੀਨ ਜਿੰਨੀ ਜ਼ਰੂਰੀ ਹੁੰਦੀ ਹੈ ਉਹ ਵੀ ਹੋ ਜਾਂਦੀ ਹੈ। ਪਰ ਕਈ ਵੀਰ ਕਹਿੰਦੇ ਨੇ ਵੀ ਵੈਕਸੀਨ ਦੀ ਲੋੜ ਨਹੀਂ ਜ਼ਿਆਦਾ, ਕਿਉਂਕਿ ਤੁਹਾਡੇ ਤੋਂ ਹੀ ਮੈਨੂੰ ਪਤਾ ਲੱਗਦਾ ਬਈ ਇੱਕ ਟੀਕਾ ਲੱਗਿਆ ਹੋਇਆ ਪਹਿਲੇ ਦਿਨ ਵਾਲਾ ਵੀ ਕਿਸੇ ਨੇ ਸਾਨੂੰ ਕਹਿ ਤਾ ਵੀ ਜ਼ਿਆਦਾ ਨਹੀਂ। ਵੈਸੇ ਤਾਂ ਇੱਕ ਮਹੀਨੇ ਦੇ ਵਿੱਚ ਹੁੰਦੀ ਹੈ ਪੂਰੀ ਵੈਕਸੀਨੇਸ਼ਨ, ਪਰ ਸਾਡੀ ਕੋਸ਼ਿਸ਼ ਹੁੰਦੀ ਹੈ ਬਈ ਜੇ ਕਈ ਵਾਰੀ ਕੋਈ ਵੀਰ ਵੀਹ ਦਿਨ ਦਾ ਚੂਚਾ ਹੀ ਲੈਣਾ ਹੁੰਦਾ ਉਹਨੇ, ਅਸੀਂ ਉਹਨੂੰ ਵੱਡਾ ਪੱਚੀ ਦਿਨ ਤੱਕ ਦਾ ਕਰਕੇ ਵੀ ਦੇ ਦਿੰਦੇ ਹਾਂ, ਉਨੇ ਟਾਈਮ 'ਚ ਸਾਰੀਆਂ ਵੈਕਸੀਨ ਲੱਗ ਜਾਂਦੀ ਹੈ, ਠੀਕ ਹੈ ਨਾ। ਰਾਣੀ ਖੇਤ ਵਾਲੀ ਵੈਕਸੀਨ ਵੀ ਅਸੀਂ ਲਾ ਕੇ ਦਿੰਦੇ ਹਾਂ। ਉਹਦਾ ਇਹ ਹੈ ਵੀ ਕਈ ਵੀਰ ਪਰਵਾਹ ਨਹੀਂ ਮੰਨਦੇ ਅਤੇ ਰਾਣੀ ਖੇਤ ਇਹ ਹੈ ਵੀ ਸਾਰੇ ਦਾ ਸਾਰਾ ਫਾਰਮ ਵੀ ਵਿਹਲਾ ਕਈ ਵਾਰੀ ਹੋ ਜਾਂਦਾ ਜੇ ਉਹ ਨਾ ਲੱਗਿਆ ਹੋਵੇ, ਕੋਈ ਦਿੱਕਤ ਆ ਜੇ। ਅਤੇ ਇਹੀ ਹੈ ਵੀ ਆਪਾਂ ਨੂੰ ਬਰੀਡ ਵਧੀਆ ਲੈਣੀ ਚਾਹੀਦੀ ਹੈ, ਤੰਦਰੁਸਤ ਚੂਚਾ ਲੈਣਾ ਚਾਹੀਦਾ, ਉਹਦੀ ਦੇਖ ਰੇਖ ਵੀ, ਉਹਦੀ ਸਾਫ਼ ਸਫਾਈ, ਉਹਨਾਂ ਦਾ ਕਿਵੇਂ ਪਾਲਣ ਦਾ ਢੰਗ ਕੀ ਹੈ, ਠੀਕ ਹੈ ਨਾ। ਆਲੇ ਦੁਆਲੇ ਦਾ ਮਾਹੌਲ ਦੇਖੋ ਕੀ ਹੈ, ਇੱਕ ਇਹ ਵੀ ਗੱਲ ਵੱਡੀ ਹੈ ਵੀ ਆਲੇ ਦੁਆਲੇ ਦਾ ਕੀ ਮਾਹੌਲ ਹੈ। ਮੇਰਾ ਇਹ ਹੈਗਾ, ਬੁਕਿੰਗਾਂ ਤੁਹਾਨੂੰ ਜਦੋਂ ਦੇਣੀਆਂ ਨੇ ਉਦੋਂ ਬਹੁਤ ਹੀ ਵਧੀਆ ਸਾਫ਼ ਸਫਾਈ ਨਾਲ ਬੁਕਿੰਗ। ਆਪਾਂ ਜਦੋਂ ਆਉਣਾ ਤੁਸੀਂ, ਤੁਹਾਡੀ ਗੱਡੀ ਦੇ ਵਿੱਚ ਕੋਈ ਵੀ ਇਹਨਾਂ ਨੇ ਚੂਚੇ ਨੇ ਗੰਦ ਨਹੀਂ ਪਾਉਣਾ। ਸਾ- ਮੈਂ ਆਮ ਪੰਜਾਬੀ 'ਚ ਹੀ ਦੱਸ ਰਿਹਾ। ਪੈਕਿੰਗ ਸਾਡੇ ਵੱਲੋਂ ਕੀਤੀ ਹੋਊਗੀ, ਠੀਕ ਹੈ ਜੀ। ਉਹਦੇ ਗੱਡੀ ਦੇ ਵਿੱਚ ਕੋਈ ਬਿੱਠ ਨਹੀਂ ਜਾਊਗੀ, ਕੋਈ ਹੋਰ ਨਹੀਂ। ਤੁਸੀਂ ਆਰਾਮ ਨਾਲ ਗੱਡੀ ਦੇ ਵਿੱਚ, ਛੋਟੀ ਤੋਂ ਛੋਟੀ ਗੱਡੀ 'ਚ ਵੀ ਇਹ ਤੁਸੀਂ ਲਿਜਾ ਸਕਦੇ ਹੋ ਇਹਨਾਂ ਨੂੰ। ਅਤੇ ਬਾਕੀ ਕੋਈ ਵੀ ਤੁਹਾਨੂੰ ਲੋੜ ਹੈ, ਮੈਂ ਹਾਜ਼ਰ ਖੜ੍ਹੀ ਹੈ, ਸਾਡੀ ਟੀਮ ਖੜ੍ਹੀ ਹੈ, ਤੁਹਾਡੇ ਨਾਲ ਖੜਾਂਗੇ। ਬੇਫਿਕਰ ਹੋ ਕੇ ਤੁਸੀਂ ਚੂਚਾ ਪਾਓ ਅਤੇ ਜਿਹੜੀਆਂ ਵੀ ਕੋਈ ਸਮੇਂ-ਸਮੇਂ 'ਤੇ ਦਵਾਈਆਂ ਇਹਨਾਂ ਨੂੰ ਦੇਣੀਆਂ ਹੋਣਗੀਆਂ ਉਹ ਅਸੀਂ ਦੱਸਾਂਗੇ ਤੁਹਾਨੂੰ, ਕੋਈ ਐਸੀ ਗੱਲ ਨਹੀਂ। ਅਤੇ ਸਾਢੇ ਚਾਰ ਮਹੀਨੇ ਦੀ ਮੈਂ ਫੇਰ ਦੱਸ ਦਿਆਂ, ਮੁਰਗੀ ਸਾਡੀ ਆਂਡਾ ਦੇਣ ਲੱਗ ਜਾਂਦੀ ਹੈ ਜਦੋਂ ਤੁਸੀਂ ਚੂਚਾ ਲੈਂਦੇ ਹੋ ਸਾਡੇ ਤੋਂ। ਪ੍ਰੋਪਰ ਉਮਰ ਉਹਦੀ ਸਾਢੇ ਚਾਰ ਮਹੀਨੇ ਹੁੰਦੀ ਹੈ। ਬਲੈਕ ਐਸਟਰਲੋਪ ਦੀ ਵੀ, ਆਰ I R ਦੀ ਵੀ ਜਾਂ ਡਬਲ ਐਫ ਜੀ, ਜਿਹੜਾ ਵੀ ਫਿਕਸ ਹੈ, ਤਕਰੀਬਨ ਸਾਢੇ ਚਾਰ ਮਹੀਨੇ 'ਚ ਆਂਡੇ ਦੇਣ ਲੱਗ ਜਾਂਦੇ ਨੇ।
ਤੇ ਬਾਕੀ ਇਹ ਹੁੰਦਾ ਜੀ, ਮੈਂ ਦੱਸ ਹੀ ਦਿੱਤਾ ਵੀ ਉਹਨਾਂ ਨੂੰ ਕਿਹੜੀ ਕਿਹੜੀ ਤੁਸੀਂ ਕਿਵੇਂ ਕਿਵੇਂ ਪਾਲਣਾ ਹੈ। ਤੇ ਬਰੂਡਿੰਗ ਦਾ ਇਹ ਹੈ, ਜਿਵੇਂ ਹੁਣ ਆਹ ਠੰਡੇ ਮੌਸਮ ਨੇ, ਉਦੋਂ ਤਾਂ ਫਿਰ ਆਪਾਂ ਨੂੰ ਜਿਵੇਂ ਸਾਡੇ ਬੱਲਬ ਲੱਗੇ ਹੋਏ ਨੇ, ਵਿੱਚ ਦੂਜੀ ਭੱਠੀ ਵੀ ਲਾਉਣੀ ਪੈ ਜਾਂਦੀ ਹੈ ਕਈ ਵਾਰੀ, ਬਰਾਦਾ ਪੈਂਦਾ ਉਹਦੇ ਵਿੱਚ ਜਾਂ ਲੱਕੜ ਦੇ ਗੁਟਕੇ ਵਾਲੀ ਜਾਂ ਕੋਈ ਹੀਟਰ ਲੱਗਣਾ, ਇਹ ਖਰਚੇ ਕਾਫੀ ਹੋ ਜਾਂਦੇ ਨੇ, ਠੀਕ ਹੈ ਜੀ। ਤੇ ਪਰ ਜ਼ਰੂਰੀ ਵੀ ਨੇ, ਠੀਕ ਹੈ ਨਾ। ਇਸ ਕਰਕੇ ਇਹ ਹੈ ਵੀ ਤੁਸੀਂ ਚੂਚਾ ਜਿਹੜਾ ਜਦੋਂ ਤੁਸੀਂ ਇਹਨੂੰ ਪਾਲਦੇ ਹੋ, ਆਂਡੇ 'ਤੇ ਆਉਣ ਤੱਕ ਕਾਫੀ ਖਰਚਾ ਵੀ ਹੁੰਦਾ, ਉਹ ਆਪਾਂ ਕਰਦੇ ਹਾਂ ਆਪਣੀ ਜੇਬ 'ਚੋਂ। ਇਸ ਕਰਕੇ ਇਹ ਹੈ ਵੀ ਜੇ ਤੁਸੀਂ ਮਾੜੀ ਬਰੀਡ ਜਾਂ ਗਲਤ ਬਰੀਡ ਲੈਂਦੇ ਹੋ, ਪਾਲਣਾ ਤਾਂ ਉਹਨੂੰ ਵੀ ਹੈਗਾ ਤੁਸੀਂ ਖਰਚਾ ਤੇ ਖਰਾ ਉਹ ਖਰਚਾ ਵੱਧ ਕਰਾਊਗੀ। ਇੱਕ ਨੋਟ ਕਰ ਲਿਓ, ਜਿਹੜੀ ਬਰੀਡ ਕੋਈ ਹੋਰ ਬਰੀਡ ਹੋਊ, ਪਿਓਰ ਨਹੀਂ ਹੋਊਗੀ, ਠੀਕ ਹੈ, ਉਹ ਬਰੀਡ ਖਰਚਾ ਵੀ ਵੱਧ ਕਰਾਊਗੀ ਤੁਹਾਡਾ, ਖੁਰਾਕ ਵੀ ਵੱਧ ਖਾਊਗੀ। ਜੇ R I R pure breed ਜਾਂ ਬਲੈਕ ਐਸਟਰਲੋਪ ਜਾਂ ਕੋਈ ਵੀ ਪਿਓਰ ਬਰੀਡ ਤੁਹਾਨੂੰ ਮਿਲੂਗੀ, ਖਰਚਾ ਘੱਟ ਹੋਊਗਾ। ਆਰ ਆਈ ਆਰ ਤਾਂ ਚੌਵੀ ਘੰਟੇ ਦੇ ਵਿੱਚ ਆਪਣੀ ਜਿਹੜੀ ਇੱਕ ਸੌ ਵੀਹ ਤੀਹ ਚਾਲੀ ਗ੍ਰਾਮ ਖੁਰਾਕ ਹੀ ਖਾਂਦੀ ਹੈ। ਜੇ ਤੁਸੀਂ ਖੁੱਲ੍ਹੀ ਵੀ ਰੱਖਦੇ ਹੋਗੇ ਤਾਂ ਇੱਕ ਸੌ ਚਾਲੀ ਚੂਲੀ ਤੱਕ ਮਸਾਂ ਖਾਊਗੀ, ਇਹ ਐਵਰੇਜ ਨਿਕਲੂਗੀ। ਵੈਸੇ ਇਹ ਇੱਕ ਸੌ ਵੀਹ ਗ੍ਰਾਮ ਨਾਲ ਆਂਡਾ ਦੇ ਦਿੰਦੀ ਹੈ, ਪਰ ਮੈਂ ਫਿਰ ਵੀ ਕਹਿੰਦਾ ਇੱਕ ਸੌ ਤੀਹ ਗ੍ਰਾਮ ਇੱਕ ਮੁਰਗੀ ਨੂੰ ਤੁਸੀਂ ਖੁਰਾਕ ਪਾਉਣੀ ਹੈ ਜਦੋਂ ਉਹ ਆਂਡਾ ਦਿੰਦੀ ਹੈ। ਉਸ ਤੋਂ ਪਹਿਲਾਂ ਮਤਲਬ ਇਹ ਲੋੜ ਅਨੁਸਾਰ ਹੀ ਖਾਂਦੇ ਨੇ। ਇਹ ਵੀ ਮੈਂ ਚੈੱਕ ਕਰਕੇ ਟਰਾਇਲ ਕੀਤੇ ਹੋਏ ਨੇ ਸਾਡੇ ਪਹਿਲੇ, ਅਤੇ ਉਦੋਂ ਭਾਵੇਂ ਆਂਡਾ ਦੇਣ ਵੇਲੇ ਤੁਸੀਂ ਮਿਣ ਕੇ ਪਾ ਦਿਓ, ਪਰ ਖਾਣਾ ਇਹਨੇ ਉਨੀ ਹੋਈ ਹੈ, ਥੋੜ੍ਹੀ ਬਹੁਤੀ ਵੱਧ ਖਾ ਸਕਦੀ ਹੈ। ਨਹੀਂ ਵਿੱਚ ਜਿਵੇਂ ਡਬਲ ਐਫ ਜੀ ਹੋ ਗਏ ਜਾਂ ਕੋਈ ਪਿਓਰ ਬਰੀਡ ਨਹੀਂ ਤੁਹਾਨੂੰ ਮਿਲਦੀ, ਉਹ ਖਾਈ ਜਾਣਾ ਉਹਨੇ, ਖਾਈ ਜਾਣਾ, ਬਿੱਠਾਂ 'ਚ ਕੱਢੀ ਜਾਣਾ, ਖਾਈ ਜਾਣਾ, ਉਹ ਖਰਚੇ ਦਾ ਘਰ ਹੋਣਗੀਆਂ ਜੀ। ਅਤੇ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਸਲਾਹ ਮਸ਼ਵਰਾ ਲੈਣਾ ਹੈ, ਚਲੋ ਫੋਨ 'ਤੇ ਮੈਂ ਕਦੇ ਵੀ ਕਿਸੇ ਨੂੰ ਮਨ੍ਹਾ ਨਹੀਂ ਕੀਤਾ, ਆਪਾਂ ਗੱਲਬਾਤ ਕਰ ਲੈਂਦੇ ਹਾਂ। ਪਰ ਜਿਹੜੀ ਵੀ ਮੈਂ ਮੇਰਾ ਚੈਨਲ ਖੋਲ੍ਹ ਕੇ ਦੇਖ ਲਿਓ ਤੁਸੀਂ, Grewal Poultry king, ਉਹਦੇ 'ਚ ਸਾਰੀਆਂ ਜਾਣਕਾਰੀਆਂ ਪਈਆਂ ਨੇ ਆਪਣੀਆਂ, ਤੁਹਾਨੂੰ ਉੱਥੋਂ ਜ਼ਿਆਦਾ ਜਾਣਕਾਰੀ ਮਿਲ ਜੂਗੀ। ਫੋਨ ਕਰਨ ਨਾਲੋਂ ਤੁਸੀਂ ਉੱਥੋਂ ਜਾਣਕਾਰੀ ਲੈ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ, ਅਤੇ ਬਾਕੀ ਬੁਕਿੰਗ ਤੁਸੀਂ ਕਰਵਾ ਸਕਦੇ ਹੋ ਮੇਰੇ ਕੋਲੇ, ਠੀਕ ਹੈ। ਹੁਣ ਦੁੱਖ ਇਸ ਗੱਲ ਦਾ ਹੁੰਦਾ ਜਦੋਂ ਕਈ ਵੀਰ ਅੱਧਾ ਅੱਧਾ ਘੰਟਾ ਫੋਨ 'ਤੇ ਟਾਈਮ ਲੈਂਦੇ ਨੇ, ਬਹੁਤ ਉਹ ਸੂਝਵਾਨ ਹੁੰਦੇ ਨੇ, ਅਤੇ ਜਿਵੇਂ ਕਿਸੇ ਨੇ ਹਜ਼ਾਰ ਚਿਕਸ ਲੈਣਾ, ਪਰ ਬਾਅਦ ਦੇ ਵਿੱਚ ਫਿਰ ਉਹ ਚੁੱਪ ਜਿਹੇ ਕਰ ਜਾਂਦੇ ਨੇ। ਅਤੇ ਮੈਂ ਇਹੀ ਕਹਿਣਾ ਵੀ ਉਨੀ ਗੱਲ ਹੀ ਕਰਨੀ ਚਾਹੀਦੀ ਆਪਾਂ ਨੂੰ ਜਿੰਨੀ ਆਪਾਂ ਪੁਗਾ ਸਕੀਏ, ਠੀਕ ਹੈ। ਬੁਕਿੰਗ ਕਰਵਾਓ ਚਿਕਸ, ਤੁਹਾਨੂੰ ਐਵੇਂ ਬਹਾਨੇ ਦਾ ਕੋਈ ਫਾਇਦਾ ਨਹੀਂ ਹੁੰਦਾ ਵੀ ਬਹਾਨਾ ਅਸੀਂ ਇੱਦਾਂ ਕਰਨਾ ਜੀ। ਬੁਕਿੰਗ ਕਰਾਉਣੀ ਹੈ, ਬੁਕਿੰਗ 'ਤੇ ਅੱਗੇ ਪਿੱਛੇ ਕਰ ਸਕਦੇ ਹੋ ਤੁਸੀਂ ਟਾਈਮ, ਤੁਹਾਨੂੰ ਚੂਚਾ ਵਧੀਆ ਮਿਲੂਗਾ, ਠੀਕ ਹੈ ਨਾ। ਉਹ ਮੈਂ ਬਾਕੀ ਤੁਹਾਨੂੰ ਸਾਰੀਆਂ ਇਹਦੇ ਵਿੱਚ ਦੱਸ ਚੁੱਕਿਆ ਜੀ। ਅਤੇ ਬਾਕੀ ਕੋਈ ਗਲਤੀ ਹੋਵੇ ਤਾਂ ਮਾਫ ਕਰਿਓ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਤੁਹਾਡੇ ਕੰਮ 'ਚ ਵਾਧਾ ਕਰੇ ਤੇ ਕੋਈ ਵੀ ਇਸ ਤਰ੍ਹਾਂ ਦੀ ਆਫਤ ਨਾ ਆਵੇ ਵੀ ਆਪਾਂ ਨੂੰ ਕੋਈ ਨੁਕਸਾਨ ਹੋਵੇ। ਹਮੇਸ਼ਾ ਮੇਰਾ ਤਾਂ ਇਹੀ ਹੈ ਵੀ ਕੋਸ਼ਿਸ਼ ਹੁੰਦੀ ਹੈ ਵੀ ਚਿਕਸ ਨੂੰ, ਚੂਚੇ ਨੂੰ ਇਹੋ ਜਿਹੇ ਢੰਗ ਨਾਲ ਤੁਹਾਨੂੰ ਤਿਆਰ ਕਰਕੇ ਦੇਵਾਂ ਵੀ ਕਦੇ ਵੀ ਕੋਈ ਤੁਹਾਨੂੰ ਪ੍ਰੋਬਲਮ ਆਵੇ ਹੀ ਨਾ, ਕਦੇ ਵੀ ਨਾ ਆਵੇ। ਆਈ ਵੀ ਨਹੀਂ ਆਪਾਂ ਤੋਂ, ਜਿੰਨੇ ਵੀ ਵੀਰਾਂ ਨੇ ਚਿਕਸ ਲਿਆ, ਕਦੇ ਵੀ ਕੋਈ ਪ੍ਰੋਬਲਮ ਨਹੀਂ ਆਈ। ਮੈਨੂੰ ਇਸ ਗੱਲ ਦੀ ਖੁਸ਼ੀ ਹੈ। ਤੇ ਬਾਕੀ ਸਤਿਕਾਰ ਵੀਰ ਦਿੰਦੇ ਹੋ ਤੁਸੀਂ ਫੋਨ ਤੇ ਜਾਂ ਕਮੈਂਟਾਂ 'ਚ, ਜਾਂ ਜਦੋਂ ਫੋਨ ਕਰਦੇ ਹੋ ਵੀ ਤੁਹਾਡੀ ਸਾਨੂੰ ਗੱਲਬਾਤ ਵਧੀਆ, ਡੀਲਿੰਗ ਵਧੀਆ ਲੱਗੀ, ਤੁਸੀਂ ਵਧੀਆ ਤਰੀਕੇ ਨਾਲ ਬੁਕਿੰਗ ਕਰਦੇ ਹੋ। ਠੀਕ ਹੈ ਜੀ, ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।